ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਇੱਕ ਵੀਰ ਨੇ ਅੱਜ। ਉਮਰ ਕਿੰਨੀ ਹੈ ਤੁਹਾਡੀ?
ਪੈਂਤੀ ਕੁ ਸਾਲ ਲੱਗੇ।
ਪੈਂਤੀ ਸਾਲ ਦੀ ਉਮਰ ਹੈ। ਪ੍ਰੋਬਲਮ ਕੀ ਸੀਗੀ ਤੁਹਾਨੂੰ ਜਦੋਂ ਮੇਰੇ ਕੋਲ ਆਏ ਹੋ?
ਬਹੁਤ ਬੁਰੇ ਹਾਲਤ ਸੀ ਜੀ।
ਬਹੁਤ ਬੁਰੇ ਹਾਲ ਮਤਲਬ?
ਹਾਂ ਵੀ ਸਰੀਰ ਟੁੱਟਦਾ ਸੀ, ਦਾਰੂ ਪੀਂਦਾ ਸੀ ਦਿਨ ਰਾਤ ਹੀ ਮੈਂ।
ਦਿਨ ਰਾਤ ਦਾਰੂ ਪੀਂਦੇ ਸੀ?
ਹਾਂ, ਜਿੱਦਾਂ ਮੈਂ ਕਲਾਸ ਲਾਈ ਹੈਗੀ ਉਦੋਂ ਮੈਂ ਇੱਕ ਦੋ ਪੈਗ ਲਾਏ, ਦੂਜੇ ਦਿਨ ਫੇਰ ਇੱਕ ਪੈਗ ਤੇ ਆ ਗਿਆ। ਕਿੱਥੇ ਪੌਣੀ ਬੋਤਲ ਪੀਂਦਾ ਸੀ।
ਅੱਛਾ, ਕਲਾਸ ਤੋਂ ਪਹਿਲਾਂ ਤੁਸੀਂ ਜਿਹੜੀ ਸ਼ਰਾਬ ਪੀਂਦੇ ਸੀਗੇ ਉਹ ਕਿੰਨੀ ਕੁ ਪੀਂਦੇ ਸੀ ਪਹਿਲਾਂ? ਆਪਣੇ
ਮੈਂ ਮੰਨ ਕੇ ਚਲੋ ਜੀ ਪੌਣੀ ਬੋਤਲ ਤੁਹਾਨੂੰ ਦੱਸਿਆ ਸੀਗਾ, ਪੌਣੀ ਤੋਂ ਵੱਧ ਹੀ ਪੀ ਜਾਂਦਾ ਸੀਗਾ ਅੰਦਾਜ਼ਾ। ਜੇ ਮੈਂ ਹਾਂ ਘਰ ਦੀ ਘਰ ਦੀ ਘਰ ਦੀ ਘਰ ਦੀ ਘਰ ਦੀ ਪੌਣੀ ਤੋਂ ਵੱਧ ਹੀ ਪੀ ਜਾਂਦਾ ਸੀ।
ਦੱਸਿਆ ਮੈਨੂੰ ਪੌਣੀ ਬੋਤਲ। ਪੌਣੀ ਘਰ ਦੀ ਬੋਤਲ ਸੀ ਕਿ ਠੇਕੇ ਵਾਲੀ?
ਜਦੋਂ ਜੀ ਕਰਦਾ ਜਦੋਂ ਪੈਗ ਲਾ ਲਾ ਜੀ, ਉੱਤਰ ਕਿੰਨਾ ਕੰਮ ਕਰਾਈ ਜਾਂਦਾ ਸੀ ਬ- ਮਿਸਤਰੀ ਨਾਲ ਮੈਂ।
ਅੱਛਾ, ਪੈਗ ਲਾ ਕੇ ਕੰਮ ਕਰਦੇ ਸੀ।
ਹਾਂ, ਸਾਰਾ ਦਿਨ ਕੰਮ ਪੈਗ ਲਾਈਏ ਨਾ, ਕੰਮ ਕਰਾਈਏ ਨਾ, ਫੇਰ ਭੇਜੂ ਨਾ ਸਾਰਾ ਇਹਦਾ ਫੇਰ।
ਠੀਕ ਹੈ, ਪੌਣੀ ਬੋਤਲ ਪੀਂਦੇ ਸੀ।
ਹਾਂਜੀ ਹਾਂ।
ਜੇ ਕਦੇ ਘਰ ਦੀ ਨਾ ਮਿਲੇ, ਠੇਕੇ ਵਾਲੀ ਕਿੰਨੀ ਪੀ ਲੈਂਦੇ ਸੀ
ਠੇਕੇ ਵਾਲੀ ਤਾਂ ਮੰਨ ਕੇ ਚੱਲ ਵੀ ਦੋ ਢਾਈ ਬੋਤਲਾਂ ਆਥਣ ਨੂੰ।
ਆਥਣ ਨੂੰ?
ਹੂੰ।
ਕਿੰਨੇ ਚਿਰ ਤੋਂ ਪੀ ਰਹੇ ਹੋ ਸ਼ਰਾਬ?
ਮੈਨੂੰ ਹੋ ਗਏ ਜੀ ਵੀਹ ਸਾਲ ਵਾਂਗੂ ਹੋ ਗਏ ਹੋਣਗੇ।
ਵੀਹ ਸਾਲ ਹੋ ਗਏ।
ਹੂੰ।
ਪਰ ਪਹਿਲਾਂ ਘੱਟ ਹੋਊਗੀ, ਹੌਲੀ ਹੌਲੀ ਤੁਹਾਡੀ ਵਧਾਈ ਹੈ ਨਾ।
ਹਾਂ ਹਾਂਜੀ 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 ਹਾਂਜੀ।
ਚਲੋ ਜੀ, ਵੀਹ ਸਾਲ ਤੋਂ ਸ਼ਰਾਬ ਪੀ ਰਹੇ ਨੇ। ਮਤਲਬ ਤੁਸੀਂ ਪੈਂਤੀ ਦੀ ਉਮਰ ਹੈ,
ਛੋਟਾ ਹੁੰਦਾ ਹੀ ਲੱਗ ਗਿਆ ਸੀ ਮੈਂ ਜੀ ਕੰਮ ਕਰਦਾ ਖੇਤੀ ਦਾ।
ਛੋਟਾ ਹੁੰਦਾ ਹੀ ਲੱਗੇ ਸੀ।
ਹਾਂਜੀ ਹਾਂ।
ਠੀਕ ਹੈ। ਤੇ ਪਹਿਲਾਂ ਥੋੜੀ ਡੋਜ਼ ਹੋਊਗੀ, ਪਰ ਜਦੋਂ ਮੇਰੇ ਕੋਲ ਆਏ ਨੇ ਇਹ ਪੌਣੀ ਬੋਤਲ ਇਹਨਾਂ ਨੇ ਮੈਨੂੰ ਲਿਖਾਇਆ ਸੀ ਕਿ ਘਰ ਦੀ, ਜੇ ਮਿਲ ਜੇ ਠੇਕੇ ਵਾਲੀ ਤਾਂ ਫਿਰ ਦੋ ਢਾਈ ਬੋਤਲਾਂ। ਹੁਣ ਇਹਨਾਂ ਦੀਆਂ ਪ੍ਰੋਪਰ ਕਲਾਸਾਂ ਲੱਗੀਆਂ। ਪਹਿਲੀ ਕਲਾਸ ਤੋਂ ਬਾਅਦ ਕਿੰਨੇ ਪੈਗ ਲਾਏ?
ਪਹਿਲੇ ਦਿਨ ਜਿੱਦੇ ਇੱਥੋਂ ਕਲਾਸ ਲੱਗ ਗਿਆ ਤੇ ਦੋ ਲਾਈ ਜੀ ਪੌਣੀ ਬੋਤਲ ਦੋ, ਉਹ ਵੀ ਬੱਤ ਦੇ ਮੰਨ ਕੇ ਪਊਏ ਕੁ ਪਊਆ ਕੁ।
ਦੋ ਪੈਗ ਲਾਏ। ਦੋ ਪੈਗ ਦਾ ਮਤਲਬ ਕਿੰਨੀ ਕੁ? ਪਊਆ ਪੀਤਾ। ਤੇ ਦੂਜੀ ਕਲਾਸ ਤੋਂ ਬਾਅਦ
ਦੂਜੀ ਦਾ ਕਲਾਸ ਵੇਲੇ ਜੀ ਇੱਕ ਪੈਗ ਲਾਇਆ ਬਸ।
ਇੱਕ ਪੈਗ ਲਾਇਆ। ਉਹਦੀ ਲੋੜ ਸੀ ਲਾਉਣ ਦੀ?
ਨਾ ਜੀ ਨਾ, ਧੱਕੇ ਨਾਲ ਲਾਈ ਹੈ।
ਧੱਕੇ ਨਾਲ ਲਾਈ ਹੈ। ਤੇ ਤੋੜ ਲੱਗੀ ਸੀ, ਜੀ ਕੀਤਾ ਸੀ?
ਨਾ ਕੋਈ ਵਾਸਤਾ ਨਹੀਂ। ਅੱਗੇ ਮੈਨੂੰ ਨੀਂਦ ਨਹੀਂ ਆਉਂਦੀ ਹੁੰਦੀ ਸੀਗੀ ਰਾਤ ਨੂੰ, ਜੇ ਉੱਠ ਉੱਠ ਖੜਦਾ ਫਿਰ ਮੈਂ ਪੈਗ ਲਾ ਕੇ ਫੇਰ ਸੌਂਦਾ। ਹੁਣ ਕੋਈ ਵਾਸਤਾ ਹੀ ਨਹੀਂ ਹੈਗਾ, ਨੀਂਦ ਬਹੁਤ ਜ਼ਿਆਦਾ ਆਉਂਦੀ ਹੈ।
ਤੇ ਹੁਣ ਹੁਣ ਕਿੰਨੇ ਦਿਨ ਹੋ ਗਏ ਜਦੋਂ ਤੁਸੀਂ
ਅੱਗੇ ਤਾਂ ਮੈਂ ਗੋਲੀ ਲੈ ਲੈਂਦਾ ਜਲ ਪ੍ਰੈਸ਼ਰ ਦੀ ਨਾਲ ਜੇ ਨੀਂਦ ਨਾ ਆਉਂਦੀ।
ਹੂੰ ਹੂੰ ਹੁਣ ਹੁਣ ਗੋਲੀ ਲਈ ਹੈ ਕਦੇ?
ਹੁਣ ਕੋਈ ਵਾਸਤਾ ਹੀ ਨਹੀਂ ਹੈਗਾ। ਨਾ ਨਾ ਭੁੱਖ ਨਾ ਭੁੱਖੀ ਖਾਧੀ ਹੈ ਮੈਂ।
ਸ਼ਰਾਬ ਪੀਤੀ ਹੈ?
ਨਾ ਜੀ ਨਾ, ਨਾ ਜੀ ਨਾ, ਜਮਾਂ ਚੜ੍ਹਦੀ ਕਲਾ।
ਭੁੱਕੀ ਵੀ ਨਹੀਂ ਖਾਧੀ? ਠੀਕ ਠਾਕ ਹੋ? ਕਿੰਨੇ ਦਿਨ ਹੋ ਗਏ ਜਦੋਂ ਜਮੇ ਠੀਕ ਹੋ?
ਮੰਨ ਕੇ ਚੱਲੋ ਵੀ ਮੈਨੂੰ ਹੁਣ ਪੰਜ ਸੱਤ ਦਿਨਾਂ ਦਾ ਪੂਰਾ ਠੀਕ ਆ ਮੈਂ। ਮੈਂ ਨਾਲ ਕੰਮ ਕਰਾਉਣਾ, ਕਣਕ ਕੁਣਕ ਵਢਾਈ ਹੈਗੀ।
ਹੁਣ ਤੁਹਾਨੂੰ ਲੱਗਦਾ ਵੀ ਜ਼ਿੰਦਗੀ 'ਚ ਸ਼ਰਾਬ ਪੀ ਸਕਦੇ ਹੋ?
ਨਾ ਜੀ ਨਾ ਜੀ, ਨਾ ਜੀ ਨਾ ਜੀ, ਨਾ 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 ਜੀ ਨਾ, ਉਹ ਤਾਂ ਆਪਾਂ ਕੀਤਾ ਹੀ ਨੀਗਾ।
ਹੈਂ? ਤੇ ਗੋਲੀ ਕੋਈ ਮੈਡੀਸਨ ਜਿਹੜੀ ਮੈਡੀਕਲ ਨਸ਼ਾ ਹੈ ਕਦੇ ਨਹੀਂ ਕੀਤਾ?
ਨਾ ਜੀ ਨਾ।
ਭੁੱਕੀ
ਭੁੱਕੀ ਜ਼ਰੂਰ ਖਾਧੀ ਸੀ ਪਹਿਲਾਂ, ਹੁਣ ਨਹੀਂ ਖਾਧੀ।
ਹੁਣ ਲੋੜ ਹੈ?
ਹੁਣ ਲਿਆਈ ਨਹੀਂ, ਹੁਣ ਲਿਆਈ ਨਹੀਂ ਆਪਾਂ।
ਲਿਆਏ ਨਹੀਂ?
ਪਹਿਲਾਂ ਮੈਂ ਲੈ ਆਉਂਦਾ ਸੀ ਪੰਜ ਪੰਜ ਹਜ਼ਾਰ ਦੀ ਕਿੱਲੋ।
ਚਲ ਕਿੱਥੋਂ ਲਿਆਂਦੇ ਸੀ ਉਹ ਨਾ ਦੱਸਿਓ।
ਹਾਂਜੀ ਹਾਂਜੀ
ਤੇ ਇਹ ਬਿਲਕੁਲ ਠੀਕ ਨੇ। ਚਲੋ ਫਿਰ ਪਰਿਵਾਰ ਕੀ ਕਹਿੰਦਾ, ਸਾਰੇ ਜਣੇ ਖੁਸ਼ ਨੇ ਹੁਣ ਹੈਂ?
ਹਾਂਜੀ ਹਾਂ, ਪੂਰਾ ਵਧੀਆ ਕੰਮ ਹੀ ਸਾਰਾ ਕੁਝ ਮੈਂ ਕਰਦਾ ਖੇਤੀ ਬਾੜੀ ਦਾ ਜੀ।
ਸਾਰੇ ਪ੍ਰਸੰਨ ਹੋ ਗਏ ਹੁਣ ਪੂਰੇ?
ਹਾਂ ਹਾਂਜੀ ਹਾਂਜੀ ਹਾਂ।
ਤੇ ਇਹ ਵੀਰ ਬਿਲਕੁਲ ਠੀਕ ਨੇ। ਇਹਨਾਂ ਨੂੰ ਪੂਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਸਾਡੇ ਭੈਣ ਭਰਾ ਜਿਹੜੇ ਇੱਧਰ ਉੱਧਰ ਕਿਸੇ ਵੀ ਕਾਰਨ ਕਰਕੇ ਭਟਕ ਗਏ, ਬਹੁਤ ਪਿਆਰ ਨਾਲ ਆਪਾਂ ਉਹਨਾਂ ਨਾਲ ਹਮਦਰਦੀ ਰੱਖਦੇ ਹੋਏ, ਤਰਸ ਦੀ ਨਿਗਾਹ ਨਾਲ ਉਹਨਾਂ ਨੂੰ ਦੇਖਦੇ ਹੋਏ ਗਲਵੱਕੜੀ ਪਾਈਏ, ਪਿਆਰ ਕਰੀਏ। ਤੇ ਸਾਰੇ ਇੱਕ ਦਿਨ ਆਊਗਾ ਜਦੋਂ ਅਸੀਂ ਸਾਰੇ ਬਿਲਕੁਲ ਤੰਦਰੁਸਤ, ਚੜ੍ਹਦੀ ਕਲਾ 'ਚ ਇੱਕ ਨਰੋਏ ਸਮਾਜ ਦੀ ਸਿਰਜਣਾ ਕਰਾਂਗੇ।
ਪੰਜਾਬ ਜਿਹੜਾ ਕਹਿੰਦੇ ਗਿਆ ਪੰਜਾਬ ਡੁੱਬ ਗਿਆ ਪੰਜਾਬ, ਇਹ ਹੋ ਗਿਆ ਪੰਜਾਬ, ਤੇ ਪੰਜਾਬ ਗੁਰੂਆਂ ਦੇ ਨਾਂ ਤੇ ਵੱਸਦਾ ਹੈ। ਮੈਂ ਸੌ ਪਰਸੈਂਟ ਇਸ ਭਰੋਸੇ ਨਾਲ ਕਹਿ ਰਿਹਾ ਕਿ ਗੁਰੂ ਸਾਹਿਬ ਬਖਸ਼ਿਸ਼ ਕਰਨ, ਪੰਜਾਬ ਮੁੜ ਕੇ ਸਹੀ ਲੀਹਾਂ ਤੇ ਹੋਊਗਾ ਤੇ ਸਾਡੇ ਸਾਰੇ ਭੈਣ ਭਰਾ ਠੀਕ ਹੋਣਗੇ। ਕੋਈ ਖਾਸ ਗੱਲ ਨੌ ਅੱਛਾ, ਤੁਹਾਨੂੰ ਕੋਈ ਤਕਲੀਫ ਹੋਈ ਹੋਵੇ ਜਦੋਂ ਕਲਾਸਾਂ ਲਾਈਆਂ?
ਨਾ ਜੀ, ਕੋਈ ਵਾਸਤਾ ਨਹੀਂ ਸੀਗਾ। ਪਹਿਲਾਂ ਮੈਨੂੰ ਹੁੰਦੀ ਰਹੀ ਹੈ ਜਦੋਂ ਮੈਂ ਦ- ਦੋ ਦਿਨ ਆਇਆਗਾ, ਉਦੋਂ ਬਾਅਦ ਜਦੋਂ ਕਲਾਸਾਂ ਲੱਗਦੀਆਂ ਲੱਗਦੀਆਂ ਗਈਆਂ, ਫਿਰ ਜਮਾਂ ਠੀਕ ਹੁੰਦਾ ਗਿਆ।
ਹਾਂ ਹਾਂ, ਬਿਲਕੁਲ ਠੀਕ ਨੇ ਜੀ, ਚੜ੍ਹਦੀ ਕਲਾ ਚ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।